ਉਹ ਹੁਕਮ ਮੰਨਣ ਦੀ ਆਦਤ ਸਿਖਾ ਰਹੇ ਸੀ। ਉਹ ਜੇ ਪ੍ਰਸ਼ਾਦੇ ਛਕ ਰਹੇ ਨੇ, ਪੰਗਤ 'ਚ ਬੈਠੇ ਨੇ, ਕਿਸੇ ਨੇ ਬੁਰਕੀ ਤੋੜ ਲਈ, ਕਿਸੇ ਨੇ ਮੂੰਹ ਵਿੱਚ ਪਾ ਲਈ, ਕੋਈ ਪ੍ਰਸ਼ਾਦਾ ਮੰਗ ਰਿਹਾ, ਕੋਈ ਦੇ ਰਿਹਾ, ਉੱਥੇ ਉਹਨੇ ਸਟਾਪ ਕਹਿ ਦੇਣਾ। ਉਹ ਜਿਸ ਹਾਲਤ 'ਚ ਖੜ੍ਹੇ ਨੇ ਸਾਰੇ ਹੀ ਖੜ੍ਹ ਜਾਂਦੇ ਸੀ, ਖੜ੍ਹੇ ਰਹਿੰਦੇ ਸੀ। ਇੱਕ ਦਿਨ ਨਹਿਰ ਜਿਹੜੀ ਸੀ ਕੋਲ ਦੀ ਲੰਘਦੀ, ਉਹਦਾ ਪਾਣੀ ਸੁੱਕਿਆ ਹੋਇਆ ਸੀ। ਮਹਾਤਮਾ ਕਹਿਣ ਲੱਗੇ ਨਹਿਰ 'ਚੋਂ ਲੰਘੋ, ਕੱਲਾ ਕੱਲਾ ਲੰਘੋ, ਪੰਜ ਪੰਜ ਦਸ ਦਸ ਫੁੱਟ ਦਾ ਫਾਸਲਾ ਰੱਖ। ਉਹ ਸਾਰੇ ਹੀ ਮਰੀਜ਼ ਉਹਨਾਂ ਦੇ ਇੱਧਰਲੇ ਕੰਢੇ ਤੋਂ ਲੈ ਕੇ ਉੱਧਰਲੇ ਕੰਢੇ ਤੱਕ ਜਾ ਪਹੁੰਚੇ। ਉਹ ਕਹਿੰਦੇ ਸਟਾਪ। ਤੰਬੂ ਲੱਗਿਆ ਹੋਇਆ ਸੀ ਆਪਦਾ, ਉੱਥੇ ਜਾ ਕੇ ਆਰਾਮ ਨਾਲ ਚਾਰਪਾਈ 'ਤੇ ਪੈ ਗਏ, ਆਰਾਮ ਕਰਨ ਲੱਗ ਗਏ। ਇੱਧਰਲੇ ਪਾਸੇ ਹੈੱਡ ਵਾਲਿਆਂ ਨੇ ਪਾਣੀ ਛੱਡ ਦਿੱਤਾ ਅਤੇ ਉਹਨਾਂ ਨੂੰ ਤਾਂ ਚੇਲਿਆਂ ਨੂੰ ਤਾਂ ਪੈ ਗਿਆ, ਮਰੀਜ਼ਾਂ ਨੂੰ ਫਿਕਰ ਵੀ ਹੁਣ ਕੀ ਹੋਏਗਾ, ਗੁਰੂ ਤਾਂ ਸਾਡਾ ਜਾ ਕੇ ਕੈਂਪ 'ਚ ਪੈ ਗਿਆ, ਕੈਂਪ ਕਿੱਥੇ ਜਾ ਕੇ ਉਹਨਾਂ ਨੂੰ ਕੀ ਪਤਾ ਲੱਗੂ ਵੀ ਨਹਿਰ 'ਚ ਪਾਣੀ ਆ ਗਿਆ। ਜਿੰਨੇ ਵੀ ਸੀ ਵੀਹ ਪੱਚੀ, ਸਾਰਿਆਂ ਦੇ ਮਨ 'ਚੋਂ ਨਿਸ਼ਚਾ ਨਿਸ਼ਚਾ ਖਤਮ ਹੋ ਗਿਆ ਵੀ ਗੁਰੂ ਅੰਤਰਜਾਮੀ ਹੈ। ਕਹਿੰਦੇ ਰੁੜ ਜਾਂਗੇ, ਗੁਰੂ ਨੂੰ ਤਾਂ ਜਦ ਪਤਾ ਲੱਗੂ ਜਦ ਤੱਕ ਕੁਝ ਵੀ ਨਹੀਂ ਬਚਣਾ। ਉਹ ਪਾਣੀ ਆਉਣ ਲੱਗ ਗਿਆ, ਜਦ ਚੜ੍ਹਨ ਲੱਗਿਆ ਰੋੜੇ ਵੀ, ਉਹ ਜਿਹਦੇ ਕੋਲ ਪਾਣੀ ਜ਼ਿਆਦਾ ਹੋ ਜਾਏ ਉਹ ਬਾਹਰ ਨਿਕਲ ਜਾਵੇ, ਜਿਹਦੇ ਕੋਲ ਜ਼ਿਆਦਾ ਹੋ ਜਾਏ ਬਾਹਰ ਨਿਕਲ ਜਾਵੇ। ਅਤੇ ਗੁਰੂ ਆਪਣੀ ਅੰਤਰਯਾਮ ਦਾ ਯੋਗ ਵਿੱਦਿਆ ਦੇ ਬਲ ਨਾਲ ਦੇਖ ਰਿਹਾ ਸੀ ਕੀ ਭਾਣਾ ਵਰਤ ਰਿਹਾ। ਉਹ ਇੱਕ ਮਰੀਜ਼ ਨਾ ਨਿਕਲਿਆ। ਉਸ ਵੇਲੇ ਪੀਰ ਜੀ ਦੌੜੇ ਆਉਂਦੇ ਨੇ, ਜਦ ਨੂੰ ਉਹਦੇ ਨੇੜੇ ਆ ਗਏ ਉਹਦੇ ਬੁੱਲਾਂ ਨੂੰ ਪਾਣੀ ਲੱਗਣਾ ਸ਼ੁਰੂ ਹੋ ਗਿਆ, ਲੇਕਿਨ ਉਹ ਬਾਹਰ ਨਹੀਂ ਨਿਕਲਦਾ। ਕਹਿ ਆਵਾਜ਼ ਦਿੱਤੀ ਬਾਹਰ ਆ ਜਾ, ਬਾਹਰ ਆ ਗਿਆ। ਕਹਿੰਦੇ ਤੂੰ ਨਾ ਬਾਹਰ ਨਿਕਲਿਆ, ਸਾਰੇ ਨਿਕਲੇ ਆਏ। ਕਿਉਂ ਬਈ ਤੁਸੀਂ ਸਾਰੇ ਹੀ ਨਿਕਲੇ ਆਏ, ਇਹਨੂੰ ਨਾ ਕੱਢਿਆ? ਕਹਿੰਦੇ ਮਹਾਰਾਜ ਆਪਣੀ ਆਪਣੀ ਅਕਲ ਹੁੰਦੀ ਆ, ਅਸੀਂ ਤਾਂ ਕਿਹਾ ਵੀ ਰੁੜ ਜਾਂਗੇ, ਗੁਰੂ ਨੂੰ ਕਿਹੜਾ ਪਤਾ ਲੱਗਣਾ ਵੀ ਅਸੀਂ ਰੁੜ ਗਏ, ਅਜੇ ਲੱਭਿਆ ਲਭਾਇਆ ਸਾਨੂੰ ਕੁਛ ਨਹੀਂ, ਉਹ ਤਾਂ ਵਿਚਾਲੇ ਹੀ ਰਹਿ ਜਾਂਗੇ। ਕਹਿੰਦੇ ਤੁਸੀਂ ਸਾਰੇ ਹੀ ਫੇਲ, ਇਹ ਇੱਕ ਪਾਸ। ਪਹਿਲੀ ਗੱਲ ਤਾਂ ਇਹ ਕਿ ਤੁਹਾਨੂੰ ਇਸ ਗੱਲ ਦਾ ਨਿਸ਼ਚਾ ਨਹੀਂ ਹੈ ਵੀ ਗੁਰੂ ਨੂੰ ਪਤਾ ਨਹੀਂ ਹੁੰਦਾ, ਤੁਸੀਂ ਗੁਰੂ ਨੂੰ ਮਨੁੱਖ ਜਾਣਿਆ, ਤੁਹਾਡਾ ਕੁਛ ਨਹੀਂ ਬਣਨਾ। ਫੇਰ ਤੁਸੀਂ ਤਾਂ ਗੁਰੂ ਦਾ ਹੁਕਮ ਨਾ ਮੰਨਿਆ। ਬਹੁਤ ਔਖੀ ਹੈ ਇਹ ਗੁਰੂਆਂ ਤੇ ਪੀਰਾਂ ਦੀ ਸੇਵਾ। ਗੁਰੂ ਅੰਗਦ ਸਾਹਿਬ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਪਏ ਨੇ, ਦਲਾਨ ਹੈ ਬਹੁਤ ਵੱਡਾ।